ਆ ਦੇਖੋ, ਖਾਕੀ ਵਰਦੀ ਦੇ ਪਿੱਛੇ ਨਸ਼ੇ ਦੇ ਵਿੱਚ ਧੁੱਤ ਹੋਇਆ ਪੁਲਿਸ ਵਾਲਾ, ਜੋ ਕਈਆਂ ਨੂੰ ਮਾਰ ਰਿਹਾ ਏ ਟੱਕਰਾਂ। ਪੁਲਿਸ ਵਾਲੇ ਆਮ ਲੋਕਾਂ ਨੂੰ ਕਾਨੂੰਨ ਦੀ ਪਾਲਣਾ ਕਰਨ ਦੀ ਸਿੱਖਿਆ ਦਿੰਦੇ ਨੇ, ਪਰ ਇਹ ਪੁਲਿਸ ਵਾਲਾ ਦੇਖੋ ਸ਼ਰੇਆਮ ਕਾਨੂੰਨ ਦੀ ਧੱਜੀਆਂ ਉਡਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਨਸ਼ੇ ਦੇ ਵਿੱਚ ਰੱਜਿਆ ਹੋਇਆ ਏ ਤੇ ਦੇਖੋ ਕਿਵੇਂ ਸਕੂਟਰੀ ਸਵਾਰ ਹੋ ਕੇ ਕਈ ਲੋਕਾਂ ਦੀ ਜਾਨ ਤੇ ਬਣੀ ਹੋਈ ਹੈ, ਕਈ ਲੋਕਾਂ ਦਾ ਜਾਨ ਦਾ ਦੁਸ਼ਮਣ ਬਣਿਆ ਹੋਇਆ ਏ ਇਹ ਪੁਲਿਸ ਵਾਲਾ। ਅਕਸਰ ਹੀ ਪੁਲਿਸ ਕਰਮੀਆਂ ਦੀ ਵਿਵਾਦਾਂ ਦੇ ਵਿੱਚ ਕਈ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਹੋਰ ਵੀਡੀਓ ਸਾਹਮਣੇ ਆਈ ਜੋ ਕਿ ਜਲੰਧਰ ਦੀ ਵੀਡੀਓ ਹੈ, ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੁਲਿਸ ਕਰਮੀ ਨਸ਼ੇ ਦੇ ਵਿੱਚ ਧੁੱਤ ਹੋ ਕੇ ਐਕਟਿਵਾ ਚਲਾ ਰਿਹਾ ਹੈ ਤੇ ਸੜਕ ਦੇ ਵਿੱਚ ਕਈ ਵਾਹਨਾਂ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। ਉੱਥੇ ਹੀ ਪੁਲਿਸ ਕਰਮੀ ਦੀ ਇਸ ਹਾਲਤ ਦੀ ਰਾਹਗੀਰ ਵੱਲੋਂ ਵੀਡੀਓ ਬਣਾਈ ਗਈ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਸ ਨੂੰ ਵਾਇਰਲ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਵਾਇਰਲ ਵੀਡੀਓ ਜਲੰਧਰ ਦੇ ਮਕਸੂਦਾ ਏਰੀਆ ਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਐਕਟਿਵਾ ਸਵਾਰ ਦੀ ਕਾਰ ਦੇ ਵਿੱਚ ਟੱਕਰ ਵੱਜਣ ਤੋਂ ਬਾਲ-ਬਾਲ ਬਚਿਆ ਹੈ।